ਪਿਛਲੇ ਦਿਨੀ ਸ਼ਹਿਰ ਚ ਫਾਇਰਿੰਗ ਮਾਮਲੇ ਚ ਪੁਲਿਸ ਨੇ ਮਾਸਟਰਮਾਈਂਡ ਸਣੇ 4 ਲੋਕਾਂ ਨੂੰ ਕੀਤਾ ਗ੍ਰਿਫਤਾਰ ਕੁੱਲ 15 ਲੋਕਾਂ ਨੂੰ ਕੀਤਾ ਨਾਮਜ਼ਦ ਆਰੋਪੀਆਂ ਤੋਂ ਇੱਕ ਪਿਸਤੌਲ ਵੀ ਕੀਤੀ ਬਰਾਮਦ ਬਾਕੀ ਆਰੋਪੀਆਂ ਨੂੰ ਫੜਨ ਲਈ ਪੁਲਿਸ ਕਰ ਰਹੀ ਛਾਪੇਮਾਰੀ ਪਿਛਲੇ ਦਿਨੀ ਸ਼ਹਿਰ ਦੇ ਸ਼ਾਹਦੀ ਭਗਤ ਸਿੰਘ ਚੌਂਕ ਵਿਖੇ ਹੋਈ ਫਾਇਰਿੰਗ ਨੂੰ ਲੈ ਕੇ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਨੇ ਇਸ ਮਾਮਲੇ 'ਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕੁੱਲ 15 ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ ਹਨ ਫਿਲਹਾਲ ਫਾਇਰਿੰਗ ਦੇ ਵਿੱਚ ਕੋਈ ਵੀ ਜਾਨੀ-ਮਾਲੀ ਨੁਕਸਾਨ ਨਹੀਂ ਹੋਇਆ ਸੀ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਪਠਾਨਕੋਟ ਨੇ ਕਿਹਾ ਕਿ 10 ਜੁਲਾਈ ਨੂੰ ਸ਼ਹਿਰ ਵਿਖੇ ਹੋਈ ਫਾਇਰਿੰਗ ਨੂੰ ਲੈ ਕੇ ਪੁਲਿਸ ਲਗਾਤਾਰ ਤਫ਼ਤੀਸ਼ ਕਰ ਰਹੀ ਸੀ ਅਤੇ ਆਰੋਪੀਆਂ ਦੀ ਪਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਸੀ ਉਨ੍ਹਾਂ ਦੱਸਿਆ ਕਿ ਇਸ ਘਟਨਾ ਦੇ ਮਾਸਟਰਮਾਈਂਡਸ ਹਨੇ ਕੁੱਲ 4 ਆਰੋਪੀਆਂ ਨੂੰ ਦੇ ਵਿੱਚ ਕੁੱਲ 15 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਜਿਨ੍ਹਾਂ ਦੀ ਪਾਲ ਦੇ ਲਈ ਟੀਮਾਂ ਬਣਾਈਆਂ ਗਈਆਂ ਨੇ ਅਤੇ ਉਹਨਾਂ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮੌਕੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਪੰਜਾਬ ਪੁਲਿਸ ਉਸ ਨਾਲ ਸਖਤੀ ਨਾਲ ਪੇਸ਼ ਆਵੇਗੀ ਅਤੇ ਕਿਸੇ ਵੀ આરોપી ਨੂੰ ਬਖਸ਼ਿਆ ਨਹੀਂ ਜਾਵੇਗਾ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਡਿਵੀਜ਼ਨ ਨੰਬਰ 2 ਥਾਣੇ ਦੇ ਏਰੀਆ 'ਚ ਇਹ ਜਿਹੜਾ ਆਪਣਾ ਸੀਆਈਏ 14 ਦਾ ਫਲਾਈਓਵਰ ਉਹਦੇ ਲੱਗੇ ਇੱਕ ਦੁਕਾਨ ਦੇ ਲੱਗੇ ਫਾਇਰਿੰਗ ਹੋਈ ਸੀ ਬਰਨਾਲਾ ਸਚੂਡ ਵੀ ਨੰਬਰ 2 ਸ਼ੋਰਕ ਤੇ ਮੰਗ ਵੀ ਬੈਠੇ ਆ ਜਿਹੜੇ ਪੂਰੇ ਇਸ ਤਰਤੀਸ ਚ ਰਹੇ ਆ ਸ਼ਾਮ ਨੂੰ ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ ਤੁਸੀਂ ਸਾਰੇ ਵੀ ਆਏ ਸੀ ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਝ ਜਿਹੜੀ ਬੁਲੇਟਸ ਹਨ ਦੇ ਖੋਲ ਮਿਲੇ ਸੀ ਤੇ ਜਿਹੜੀ ਮੁਗਲੀ ਗੱਲ ਸੀ ਇਹ ਆਈ ਸੀ ਕਿ ਵੀ ਇੱਕ ਪਾਰਟੀ ਨੇ ਦੂਸਰੀ ਪਾਰਟੀ ਤੇ ਜਿਹੜੀ ਹੈ ਉਹ ਬੋਲੀ ਚਲਾਈ ਇਸਦੇ ਬਹੁਤ ਮੌਨੂ ਦੇ ਐਸਐਸਪੀ ਹਰਕੁਪ ਸਿੰਘ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੀਆਂ ਟੀਮਾਂ ਬਣੀਆਂ ਸੀ ਜਿਵੇਂ ਨੰਬਰ 2 ਥਾਣੇ ਚ ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ ਐਸਐਚਓ ਵੀ ਨੰਬਰ 2 ਤੇ ਇੰਚਾਰਜ ਸੀਆਈਏ ਉਹ ਵੀ ਐਸਚੇ ਲੱਗੇ ਸੀ ਇਹਦੇ ਨਾਲ ਐਸਐਚਓ ਮਮੂਨ ਐਸਐਚਓ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 ਇਹ ਸਾਰੇ ਜਿਹੜੇ ਐਕਟਿਵਲੀ ਇਹਦੇ ਵਿੱਚ ਲੱਗੇ ਸੀ ਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਹੋਈ ਹੈ ਇਹ ਹੈ ਕਿ ਦੋ ਗੁੱਟਾਂ ਦੀ ਆਪਸ 'ਚ ਰੰਜਿਸ਼ ਪਾਜੀ ਸੀ ਪਹਿਲੇ ਤੋਂ ਇਹਨਾਂ ਦੋਨੋਂ ਸਾਈਡ ਤੇ ਲੋਕਾਂ ਤੇ ਜਿਹੜੇ ਅਕਿਊਜ਼ ਪਰਸਨ ਐ ਇਹਨਾਂ ਤੇ ਮਲਟੀਪਲ ਐਫ ਆਈ ਆਰਸ ਪਹਿਲੇ ਤੋਂ ਹੀ ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ ਉਹਨੇ ਕੁਝ ਸ਼ੁਰੂ ਜੀ ਇਨੀਸ਼ੀਅਲੀ ਇਸ਼ਾਰਾ ਕੀਤਾ ਮਗਰੋਂ ਜਿਹੜਾ ਦੂਸਰਾ ਧਿਰਾਂ ਉਹਨੇ ਮਗਰ ਗਿਆ ਉਹਦੇ ਬਾਅਦ ਆਪਸ ਵਿੱਚ ਇਹਨਾਂ ਦੀ ਦੂਤੂ-ਰਾਮਾ ਹੋ ਗਈ ਜਿਸਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ ਤੇ ਗੋਲੀ ਚਲਾਤੀ ਤੇ ਜਿਹੜੀ ਧਿਰ ਤੇ ਗੋਲੀ ਚਲੀ ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਤੇ ਇੱਕ ਬੰਦਾ ਇੰਜਰਡ ਕੀਤਾ ਸੀ। ਉਹਨਾਂ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ। ਜਿਹੜਾ ਮੇਨ ਦੋਸ਼ੀ ਹੈ ਉਹ ਸਾਡੇ ਐਸਚਓ ਸਾਹਿਬ ਖੁਦ ਫੜ ਕੇ ਲਿਆਇਆ ਤੇ ਦੇ uh, ਵਿਦਨ 24 ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਸਾਰੇ ਫੜ ਲਏ ਇਸ ਦੇ ਬਾਅਦ ਇੱਕ ਚੀਜ਼ ਮਹੋਰ ਦਾ ਸੁਣਾ ਚਾਹੁੰਦਾ ਕਿ ਜਦੋਂ ਇਨੀਸ਼ੀਅਲ ਇਨਸੀਡੈਂਟ ਹੋਇਆ ਸੀ ਉਸ ਦੇ ਬਾਅਦ ਇਹਦੇ ਬਾਅਦ ਜਿਹੜੀ ਆਪਾਂ ਐਫ ਆਈ ਆਰ ਕੀਤੀ ਸੀ ਡਿਊਟੀ ਨੰਬਰ 2 ਥਾਣੇ 'ਚ ਐਫ ਆਈ ਆਰ ਨੰਬਰ 94 ਅੰਡਰ ਸੈਕਸ਼ਨ ਬੀ ਐਨ ਐਸ 190 191 3 194 2 109 115 2 ਅਮਜੈਟ 25 ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ ਸੰਗੀਨ ਧਾਰਾਵਾਂ ਇਹਨਾਂ ਦੋਸ਼ੀਆਂ ਤੇ ਲਗਾਈਆਂ ਸੀ ਸ਼ੁਰੂ ਚ ਆਪਾਂ ਚਾਰ ਦੋਸ਼ੀਆਂ ਦਾ ਬਾਇ ਨੇਮ ਤੇ 6 ਅੰਕ ਚਾਤੇ ਰੱਖੇ ਸੀ ਮਗਰੋਂ ਹੁਣ ਤੱਕ ਦੀ ਤਫਤੀਸ਼ 'ਚ ਆਪਾਂ ਚਾਰ ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ ਵੈਪਨ ਆਫ ਅਫੈਂਸ ਜਿਹੜਾ ਆਪਾਂ ਤੁਹਾਡੇ ਸਾਹਮਣੇ ਪਿਆ ਪਿਸਟਲ ਉਹ ਵੀ ਰਿਕਵਰ ਕਰ ਚੁੱਕੇ ਹਾਂ ਇਸ ਤੋਂ ਲਗਭਗ ਇਹਦੇ ਵਿੱਚ ਆਪਾਂ ਤਕਰੀਬਨ 10 ਬੰਦੇ ਹੋਰ ਨਾਮਜ਼ਦ ਕੀਤੇ ਆ 11 11 ਬੰਦੇ ਹੋਰ ਨਾਮਜ਼ਦ ਕੀਤੇ ਆ ਟੋਟਲ 15 21 ਗਿਣਤੀ ਚ ਹੋ ਗਏ ਜਿਨ੍ਹਾਂ ਚੋਂ ਚਾਰ ਆਪਾਂ ਫੜ ਚੁੱਕੇ ਆ ਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਪਕੜਲੀ ਟੀਮ ਆਪਾਂ